ਤਲਵਾੜਾ ਨਾਲ ਲੱਗਦੇ ਅੰਬੀ ਅੱਡੇ ਤੇ ਪਿਛਲੀ ਰਾਤ ਚੋਰੀ ਦੀ ਇੱਕ ਵੱਡੀ ਘਟਨਾ ਵਾਪਰੀ। ਚੋਰਾਂ ਨੇ ਕਈ ਦੁਕਾਨਾਂ ਦੇ ਸ਼ਟਰ ਤੋੜ ਕੇ ਨਕਦ ਰਕਮ ਤੇ ਸਮਾਨ ਚੋਰੀ ਕਰ ਲਿਆ। ਸਵੇਰੇ ਜਦੋਂ ਦੁਕਾਨਦਾਰ ਆਪਣੀਆਂ ਦੁਕਾਨਾਂ ਖੋਲ੍ਹਣ ਆਏ ਤਾਂ ਸ਼ਟਰ ਟੁੱਟੇ ਹੋਏ ਤੇ ਅੰਦਰ ਸਮਾਨ ਉਲਟਾ-ਪੁਲਟਾ ਪਿਆ ਮਿਲਿਆ। ਇਸ ਘਟਨਾ ਤੋਂ ਬਾਅਦ ਇਲਾਕੇ ਦੇ ਦੁਕਾਨਦਾਰਾਂ 'ਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਲੋਕਾਂ ਦਾ ਕਹਿਣਾ ਹੈ ਕਿ ਪੁਲਿਸ ਨੂੰ ਰਾਤ ਸਮੇਂ ਪੀਸੀਆਰ ਗਸ਼ਤ ਵਧਾਉਣੀ ਚਾਹੀਦੀ ਹੈ ਤਾਂ ਜੋ ਅਜਿਹੀਆਂ ਘਟਨਾਵਾਂ ਤੇ ਰੋਕ ਲੱਗ ਸਕੇ ਤੇ ਦੁਕਾਨਦਾਰ ਆਰਾਮ ਨਾਲ ਆਪਣਾ ਕਾਰੋਬਾਰ ਕਰ ਸਕਣ।
ਸੋਚਣ ਵਾਲੀ ਗੱਲ ਇਹ ਹੈ ਕਿ ਮੇਨ ਰੋਡ ਤੇ ਹੋਣ ਦੇ ਬਾਵਜੂਦ ਸਾਰੀ ਰਾਤ ਚੋਰਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਅਤੇ ਗਰੀਬ ਦੁਕਾਨਦਾਰ, ਛੋਟੇ ਦੁਕਾਨਦਾਰਾਂ ਦੀਆਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਮ- ਦੁਕਾਨਦਾਰਾਂ ਦੇ ਗੱਲਿਆਂ ਦੇ ਵਿੱਚ ਪਏ ਹੋਏ ਪੈਸੇ ਉਹ ਲੁੱਟ ਕੇ ਲੈ ਗਏ, ਪਰ ਕਿਸੇ ਨੂੰ ਭਣਕ ਤੱਕ ਨਹੀਂ ਲੱਗੀ। ਮੈਂ ਪੁਲਿਸ ਪ੍ਰਸ਼ਾਸਨ, ਤਲਵਾੜਾ ਪੁਲਿਸ ਨੂੰ ਅਪੀਲ ਕਰਦਾ ਕਿ ਰਾਤ ਨੂੰ ਪੀਸੀਆਰ ਵੈਨਾਂ ਦੇ ਤਹਿਤ ਇਲਾਕੇ ਵਿੱਚ ਗਸ਼ਤ ਵਧਾਈ ਜਾਵੇ, ਤਾਂ ਕਿ ਜਿਹੜੇ ਚੋਰ ਬੇਖੌਫ ਹੋ ਕੇ ਇਲਾਕੇ 'ਚ ਘੁੰਮ ਰਹੇ ਆ, ਉਹਨਾਂ ਦੇ ਮਨ ਦੇ ਵਿੱਚ ਪੁਲਿਸ ਪ੍ਰਸ਼ਾਸਨ ਦਾ ਡਰ ਬਣ ਸਕੇ। ਮੌਕੇ ਤੇ ਜਦੋਂ ਪਹੁੰਚ ਕੇ ਅਸੀਂ ਦੁਕਾਨਦਾਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਦੁਕਾਨਦਾਰਾਂ ਨੇ ਦੱਸਿਆ ਕਿ ਅਸੀਂ ਸਵੇਰੇ ਜਦੋਂ ਦੇਖਿਆ ਤੇ ਲਗਭਗ ਦਰਜਨ ਦੇ ਕਰੀਬ ਦੁਕਾਨਾਂ ਦੇ ਸ਼ਟਰ ਜਿਹੜੇ ਆ ਉਹ ਚੋਰਾਂ ਵੱਲੋਂ ਤੋੜ ਦਿੱਤੇ ਗਏ ਸੀ। ਅਸੀਂ ਵੀ ਕਈ ਜਿਹੜੇ ਉਹਨਾਂ ਵੱਲੋਂ ਸ਼ਟਰ ਤੋੜ ਕੇ ਛੱਡੇ ਹੋਏ ਸੀ, ਜ਼ੋਰ ਲਗਾ ਕੇ ਦੇਖਿਆ ਤੇ ਉਹਨਾਂ ਨੇ ਇੰਨੇ ਜ਼ੋਰ ਨਾਲ ਉਹ ਸ਼ਟਰ ਪੱਟ ਕੇ ਉੱਤੇ ਨੂੰ ਟੰਗ ਦਿੱਤੇ ਹੈ ਕਿ ਜਿਵੇਂ ਪੂਰਾ ਸਮਾਂ ਉਹਨਾਂ ਨੂੰ ਚੋਰੀ ਕਰਨ ਲਈ ਮਿਲਿਆ ਹੋਵੇ। ਅਸੀਂ ਪ੍ਰਸ਼ਾਸਨ ਤੋਂ ਇੱਕ ਤਾਂ ਇਸ ਚੋਰੀ ਦੀ ਨਿਸ਼ਪਕਸ਼ ਜਾਂਚ ਦੀ ਮੰਗ ਕਰਦੇ ਹਾਂ, ਦੂਸਰਾ ਪੀਸੀਆਰ ਵੈਨਾਂ ਦੀ ਗਸ਼ਤ ਵਧਾਉਣ ਦੀ ਵੀ ਮੰਗ ਕਰਦੇ ਹਾਂ। ਬਹੁਤ ਬਹੁਤ।